ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ ਜੀ।
ਚਿਲਡਰਨ ਐਂਡ ਯੂਥ ਫਾਉਂਡੇਸ਼ਨ ਇੰਡੀਆ registered ਅਤੇ ਸ਼੍ਰੀ ਰਾਮ ਯੂਥ ਕਲੱਬ ਬੱਸੀ ਵਜ਼ੀਰ ਵੱਲੋਂ ਹਰਿਆਣਾ ਜ਼ਿਲ੍ਹਾ ਹੋਸ਼ਿਆਰਪੁਰ ਦੇ ਬੱਸ ਸਟੈਂਡ ਦੇ ਉੱਤੇ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ। ਨੌਜਵਾਨਾਂ ਨੇ ਛਾਂਦਾਰ ਪੌਦੇ ਲਗਾਏ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਇਸੀ ਬੱਸ ਸਟੈਂਡ ਤੇ ਗਰਮੀ ਦੇ ਨਾਲ ਇੱਕ ਬਜ਼ੁਰਗ ਦੀ ਜੋ ਹੈ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ ਬੱਸ ਵਿੱਚ ਬੈਠੇ ਦੀ, ਔਰ ਇਸ ਜਗ੍ਹਾ ਉੱਤੇ ਕੋਈ ਛਾਂ ਦਾ ਪ੍ਰਬੰਧ ਨਹੀਂ ਹੈ। ਨੌਜਵਾਨਾਂ ਨੇ ਛਾਂਦਾਰ ਬੂਟੇ ਲਾਏ ਅਤੇ ਉਸ ਦੇ ਨਾਲ ਨਾਲ ਉਸ ਨੂੰ ਪ੍ਰਬੰਧ ਕਰਨ ਵਾਸਤੇ, ਉਸ ਨੂੰ ਪਾਣੀ ਪਾਉਣ ਵਾਸਤੇ ਵੀ ਜੁੰਮਾ ਲਿਆ। ਤੋ ਇਹੋ ਜਿਹੀ ਜਾਣਕਾਰੀ ਜਿਹੜੀ ਹੈ ਆਪਾਂ ਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ। ਬੂਟੇ ਲਾਉਣਾ ਬਹੁਤ ਵਧੀਆ ਗੱਲ ਹੈ ਔਰ ਇੱਕ ਰੁੱਖ ਕਹਿੰਦੇ ਨੇ 100 ਸੁੱਖ ਹੁੰਦਾ ਹੈ। ਔਰ ਇਸ ਜਿਹੜੀ ਸੰਸਥਾ ਵੱਲੋਂ ਬਹੁਤ ਸਾਰੇ ਬੂਟੇ ਲਗਾਏ ਜਾਂਦੇ ਹਨ ਜਗ੍ਹਾ ਜਗ੍ਹਾ ਤੇ, ਤੇ ਤੁਸੀਂ ਵੀ ਇਸ ਸੰਸਥਾ ਦੇ ਨਾਲ ਮਿਲ ਕੇ ਤੇ ਇਹ ਜਿਹੜੇ ਬੂਟਿਆਂ ਦੀ ਮੁਹਿੰਮ ਜਿਹੜੀ ਆ ਉਹਦੇ ਵਿੱਚ ਹਿੱਸਾ ਪਾ ਸਕਦੇ ਹੋ। ਕਿਸੇ ਵੀ ਤਰੀਕੇ ਦਾ ਤੁਸੀਂ ਹਿੱਸਾ ਪਾ ਸਕਦੇ ਹੋ, ਚਾਹੇ ਮਨ ਦੇ ਨਾਲ, ਧਨ ਦੇ ਨਾਲ, ਕੰਮ ਦੇ ਨਾਲ, ਕਿਉਂਕਿ ਜਿਹੜੇ ਬੂਟੇ ਨੇ ਉਹ ਪੈਸਿਆਂ ਦੇ ਨਾਲ ਖਰੀਦ ਹੁੰਦੇ ਨੇ ਤੇ ਜਿਹਦੇ ਉਹਨੂੰ ਰੱਖ ਰਖਾਈ ਕਰਨੀ ਹੈ ਉਹ ਸਾਡੀ ਸੇਵਾ ਦਾ ਭਾਵਨਾ ਹੋ ਜਾਂਦੀ ਹੈ। ਤੋ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਅਸੀਂ ਆਪਣਾ ਨੰਬਰ ਵੀ ਨਾਲ ਇੱਥੇ ਦਿੰਨੇ ਆ। ਅਗਰ ਕਿਸੇ ਨੇ ਪਿੰਡ 'ਚ ਬੂਟੇ ਲਵਾਉਣੇ ਹੋਣ ਜਨਤਕ ਜਗ੍ਹਾ ਤੇ ਜਾਂ ਕਿਤੇ ਵੀ, ਤੁਸੀਂ ਇਸ ਸੰਸਥਾ ਦੇ ਨਾਲ ਸੰਬੰਧ ਪੈਦਾ ਕਰ ਸਕਦੇ ਹੋ। ਤੋ ਬਹੁਤ ਸਾਰੇ ਨੌਜਵਾਨ ਵੀ ਤੇ ਬਜ਼ੁਰਗ ਵੀ ਇੱਥੇ ਆਏ ਔਰ ਉਹਨਾਂ ਨੇ ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਜੰਗਲੇ ਵੀ ਲਗਾਏ ਜਾ ਰਹੇ ਨੇ। ਔਰ ਇੱਕ ਬੂਟਾ ਜਿਹੜਾ ਹੈ ਉਹ ਕਹਿੰਦੇ ਨੇ ਵੀ 100 ਸੁੱਖ ਦਿੰਦਾ, ਪਤਾ ਨਹੀਂ ਕਿਸ ਕਿਸ ਨੇ ਇਸ ਬੂਟੇ ਦੇ ਥੱਲੇ ਬੈਠਣਾ ਹੈ ਔਰ ਇਹਦਾ ਜਿਹੜਾ ਛਾਂ ਮਾਣਨੀ ਹੈ। ਆਓ ਆਪਾਂ ਝਲਕੀਆਂ ਦੇਖਦੇ ਹਾਂ, ਤੁਸੀਂ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹ ਨੰਬਰ ਨੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ। ਤੋ ਆਓ ਦੇਖਦੇ ਹਾਂ ਵੀਡੀਓ ਦੀਆਂ ਝਲਕੀਆਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ। ਆਓ ਦੇਖਦੇ ਹਾਂ ਝਲਕੀਆਂ।
ਅਗਲਾ। ਬਾਈ ਇੱਧਰ ਨੂੰ ਹੋ ਗਿਆ ਮਾੜਾ ਜਿਹਾ, ਉਧਰ ਨੂੰ ਇੱਦਾਂ ਕਰਕੇ ਨਾ ਵੱਟਾ ਵੁੱਟੇ ਦਾ ਇੱਕ ਉਧਰ ਨੂੰ ਮਾੜਾ ਜਿਹਾ ਕਰ ਲਓ। ਲਓ। ਰੰਬਾ ਕਿਹਦੇ ਕੋਲ ਆ? ਰੰਬਾ ਕਿੱਥੇ? ਰੰਬਾ ਉਹ ਪਿਆ, ਠੀਕ ਆ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਦੇਖਿਆ ਅੱਜ ਵੀ Children Youth and Foundation Society and Shri Ram Youth Society ਪਿੰਡ ਬੱਸੀ ਵਜ਼ੀਰ ਤੋਂ ਤੇ ਅਸੀਂ ਇੱਕ ਬੂਟੇ ਲਾਉਣ ਦਾ ਅਹੁਦਾ ਕੀਤਾ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਬੂਟੇ ਲਾਣੇ ਆ, ਤੇ ਜਿੱਥੇ ਵੀ ਜ਼ਿਆਦਾ ਲੱਗਦਾ ਵੀ ਇਹ ਪੋਲੂਸ਼ਨ ਦਾ ਡਰ ਹੈ, ਜਾਂ ਜਿਵੇਂ ਕਿ ਇੱਥੇ ਹੁਣ ਬੱਸ ਸਟੈਂਡ ਤੇ ਅਸੀਂ ਲਗਾ ਰਹੇ ਆ, ਇੱਥੇ ਲੋਕੀ ਖੜਦੇ ਆ ਕੇ ਬੱਸਾਂ ਲਈ ਤੇ ਵਿਚਾਰੇ ਧੁੱਪਾਂ 'ਚ ਖੜੇ ਰਹਿੰਦੇ ਆ ਤੇ ਉਹਨਾਂ ਨੂੰ ਖੜਨ ਲਈ ਛਾਂ ਹੈ ਨਹੀਂ, ਤੇ ਹੁਣ ਬੂਟੇ ਅਸੀਂ ਲਗਾ ਰਹੇ ਆ। ਤੇ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਵੀ ਇੱਥੇ ਗਰਮੀ ਦੀ ਵਜ੍ਹਾ ਨਾਲ ਇੱਕ ਬੰਦੇ ਨੂੰ ਅਟੈਕ ਵੀ ਹੋਇਆ, ਤੇ ਤਾਂ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ ਵੀ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਜਿੱਥੇ ਵੀ ਜ਼ਿਆਦਾ ਹੁਣ ਤੁਹਾਨੂੰ ਲੱਗਦਾ ਵੀ ਆਪਾਂ ਬੂਟੇ ਲਗਾਈਏ ਵੀ।
ਸਟੈਂਡ ਦੇ ਉੱਤੇ ਹੌਲੀ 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 ਹੌਲੀ। ਬੱਸ ਸਟੈਂਡ ਦੇ ਉੱਤੇ ਜੀ ਆਪਾਂ ਖੜੇ ਆ ਜੀ, ਔਰ ਬੱਸ ਸਟੈਂਡ ਤੇ ਇੱਥੇ ਦੇਖੋ ਜੀ, ਕੋਈ ਦਰਖਤ ਨਹੀਂ, ਕੋਈ ਬੂਟਾ ਨਹੀਂ। ਇਸ ਕਰਕੇ ਸਾਡੀ ਚਿਲਡਰਨ ਐਂਡ ਯੂਥ ਫਾਉਂਡੇਸ਼ਨ of India ਨੇ ਅੱਜ ਤੇ ਨਾਲ ਸ਼੍ਰੀ ਰਾਮ ਯੂਥ ਕਲੱਬ ਬੱਸੀ ਵਜ਼ੀਰ ਨੇ ਜਿਹੜਾ ਆ ਉਹ ਉਦਮ ਕੀਤਾ ਕਿ ਆਪਾਂ ਨਾ ਉਦਾਂ ਦੀ ਜਗ੍ਹਾਵਾਂ ਤੇ ਛਾਂਦਾਰ ਬੂਟੇ ਲਾਈਏ ਜਿੱਥੇ ਕਿ ਰਾਹਗੀਰ ਬੈਠਦੇ ਨੇ, ਉਹਨਾਂ ਉਹ ਰਾਤ ਨੂੰ ਜਲ ਜਾਂਦੇ ਨੇ। ਔਰ ਇਹ ਯੋਗਾ ਵਾਲੇ ਅੰਕਲ ਜੀ ਸਾਡੇ ਇਹ ਯੋਗਾ ਦੀ ਕਲਾਸ ਵੀ ਲਾਉਂਦੇ ਆ ਔਰ ਕਹਿੰਦੇ ਨੇ ਕਿ ਸਮਾਜ ਦੀ ਸੇਵਾ ਜਿਹੜੀ ਕਰਨੀ ਆ ਨਾ ਜੀ, ਉਹ ਇਦਾਂ ਦੀ ਸੇਵਾ ਵੀ ਸਮਾਜ ਦੀ ਸੇਵਾ ਹੀ ਹੁੰਦੀ ਆ। ਜ਼ਰੂਰੀ ਨਹੀਂ ਕਿ ਲੰਗਰ ਲਾਏ ਜਾਣ, ਬਈ ਉਹ ਛਬੀਲਾਂ ਲਾਈਆਂ ਜਾਣ, ਇਹ ਵੀ ਇੱਕ ਪੌਦੇ ਲਾਉਣਾ ਵੀ ਇੱਕ ਲੰਗਰ ਤੋਂ ਵੱਡੀ ਚੀਜ਼ ਆ। ਔਰ ਸਾਡੇ ਪੌਦੇ ਜਿਹੜੇ ਆ, ਰੋਜ਼ ਪਤਾ ਨਹੀਂ ਕਿੰਨੇ ਪੌਦੇ ਕੱਟ ਹੁੰਦੇ ਨੇ, ਤੇ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਜਿਹੜੇ ਰਾਹਗੀਰ ਜਿਹੜੇ ਆਉਂਦੇ ਹਰਿਆਣੇ ਦੇ ਵਿੱਚ, ਉਹ ਜਿਹੜੇ ਆ ਉਹ ਵਿਚਾਰੇ ਜਲ ਜਾਂਦੇ ਨੇ। ਕਿ ਪਿੱਛੇ ਜਿਹੇ ਕੱਲ੍ਹ ਪਰਸੋਂ ਇੱਕ ਨੂੰ ਹਾਰਟ ਅਟੈਕ ਵੀ ਹੋ ਗਿਆ ਇੱਥੇ ਆ ਬੱਸ ਸਟੈਂਡ ਉੱਤੇ, ਹਾਰਟ ਅਟੈਕ ਹੋ ਗਿਆ ਇੱਕ ਬਜ਼ੁਰਗ ਨੂੰ ਉਹ ਗਰਮੀ ਦੇ ਕਾਰਨ। ਇਸ ਕਰਕੇ ਅਸੀਂ ਆਪਣੀ ਸੰਸਥਾ ਵੱਲੋਂ ਚਿਲਡਰਨ ਐਂਡ ਯੂਥ ਫਾਉਂਡੇਸ਼ਨ ਇੰਡੀਆ ਤੇ ਸ਼੍ਰੀ ਰਾਮ ਯੂਥ ਕਲੱਬ ਜਿਹੜੀ ਆ ਬੱਸੀ ਵਜ਼ੀਰ ਨੇ ਉਦਮ ਕੀਤਾ ਕਿ ਆਪਾਂ ਇੱਥੇ ਪੌਦੇ ਲਾਏ ਆ। ਅਗਰ ਤੁਹਾਨੂੰ ਵੀ ਕਿਤੇ ਕੋਈ ਜ਼ਰੂਰਤ ਪੈਂਦੀ ਹੈ, ਤੁਹਾਨੂੰ ਪੌਦਿਆਂ ਦੀ ਲੋੜ ਆ ਜਾਂ ਕਿਤੇ ਤੁਸੀਂ ਪੌਦੇ ਲਵਾਉਣਾ ਚਾਹੁੰਦੇ ਜਨਤਕ ਜਗ੍ਹਾ ਤੇ, ਅਸੀਂ ਨੰਬਰ ਦੇ ਦਿੱਤਾ ਆਪਣਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਲਿਓ। ਅਸੀਂ ਤੁਹਾਡੇ ਪਿੰਡ ਵੀ ਆ ਕੇ ਜਿੱਥੇ ਜਨਤਕ ਜਗ੍ਹਾ ਹੋਊਗੀ, ਉੱਥੇ ਗੁਰਦੁਆਰਾ, ਕੋਈ ਪੀਰਾਂ ਦੀ ਜਗ੍ਹਾ ਹੋ ਗਈ, ਕੋਈ ਸਕੂਲ ਹੋ ਗਿਆ, ਕੋਈ ਪੰਚਾਇਤ ਦੀ ਜਗ੍ਹਾ ਹੋ ਗਈ, ਉੱਥੇ ਆਪਾਂ ਛਾਂਦਾਰ ਔਰ ਫਲਦਾਰ ਬੂਟੇ ਵੀ ਲਾਵਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਪੰਛੀਆਂ ਵਾਸਤੇ ਪਾਣੀ ਦਾ ਵੀ ਅਰੇਂਜਮੈਂਟ ਕਰ ਰਹੇ ਹਾਂ ਕਿ ਪਾਣੀ ਵੀ ਆਪਾਂ ਜਿਹੜਾ ਖੁਰਲੀਆਂ ਬਣਾਵਾਂਗੇ ਛੋਟੀਆਂ ਛੋਟੀਆਂ, ਤਾਂ ਕਿ ਜਿਹੜੇ ਜਾਨਵਰਾਂ ਨੂੰ ਵੀ ਤੇ ਪੰਛੀਆਂ ਨੂੰ ਜਿਹੜਾ ਉਹ ਪਾਣੀ ਮਿਲ ਸਕੇ। ਤੋ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਇਹਨਾਂ ਨੇ ਵੀ, ਇਹ ਭਾਈ ਸਾਹਿਬ ਨੇ ਆਪਣੇ ਗੌਰਵ ਜੀ, ਔਰ ਇਹ ਬੱਸੀ ਵਜ਼ੀਰ ਤੋਂ ਨੇ, ਔਰ ਮੈਂ, ਤੁਸੀਂ ਮੈਨੂੰ ਜਾਣਦੇ ਹੋ, ਦਲਬੀਰ ਦੋਸਾਂਝ, ਤੁਹਾਡਾ ਛੋਟਾ ਵੀਰ। ਤੋ ਅਸੀਂ ਇਸ ਤਰ੍ਹਾਂ ਦੇ ਵਰਕ ਕਰਦੇ ਰਹਾਂਗੇ, ਤੁਸੀਂ ਸਾਨੂੰ ਕਾਲ ਕਰ ਸਕਦੇ ਆ। ਇੱਕ ਵਾਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹੋ ਜਿਹੇ ਕੰਮ ਹੋਰ ਲੋਕਾਂ ਨੂੰ ਵੀ ਕਰਨੇ ਚਾਹੀਦੇ ਆ। ਤੁਸੀਂ ਹੋਰ ਪੁੱਠੀਆਂ ਸਿੱਧੀਆਂ ਵੀਡੀਓ ਵੀ ਸ਼ੇਅਰ ਕਰਦੇ ਆ, ਤੇ ਇਹੋ ਜਿਹੀ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ। ਤੋ ਬਹੁਤ ਬਹੁਤ ਧੰਨਵਾਦ ਜੀ।